ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਮੈਂ ਕੀ ਬਾਤਾਂ ਕਰਦਾ ਮੇਰੇ ਵੀਰੋ, ਕਬੂਤਰ ਕਬੂਤਰ ਸੈੱਟ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਚਲੋ ਜੀ, ਉੱਠੀਏ ਤੇ ਦੇਖੀਏ ਕਬੂਤਰ ਬਈ ਹੁਣ ਕਿਹੜੇ ਕਿਹੜੇ ਵਿਹਲੇ ਆ, ਕਿਹੜੇ ਛੱਡਣ ਵਾਲੇ ਆ, ਕਿਹੜੇ ਨਹੀਂ ਛੱਡਣ ਵਾਲੇ। ਬਾਕੀ ਐਂ ਤਾਂ ਮੈਂ ਇੱਕ ਵਾਰੀ ਆ ਗਿਆ ਬਾਹਰ, ਖੁੱਡੇ ਖਾਡੇ ਖੋਲ ਗਿਆ, ਇੱਕ ਖੁੱਡੇ ਤਾਂ ਵੜ ਕੇ ਦੇਖ ਵੀ ਗਿਆ। ਫੋਨ ਅੰਦਰ ਚਾਰਜ ਤੇ ਲੱਗਿਆ ਪਿਆ ਸੀ, ਨਾਲੇ ਵੀਡੀਓ ਐਕਸਪੋਰਟ ਕਰੀ ਜਾਂਦਾ ਸੀ ਮੈਂ। ਪਹਿਲੇ ਨੰਬਰ ਤੇ ਛੱਡੀਏ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਆਪਣੀ ਹਨਾ, ਤੇ ਦਾਣੇ ਸੀਗੇ ਬਈ ਇਹਦੇ ਅੰਦਰ ਹਨਾ ਕੋਈ ਪੰਜ ਸੱਤ, ਮਤਲਬ ਗੱਲ ਮੁੱਕਿਆ ਰਹਿ ਸੀਗੀ ਇਹਦੇ ਅੰਦਰ। ਗੁਲਾਬੀ ਢਿੱਡ ਟੂਸੀ ਵਾਲੀ ਕਾਲੀ ਚੀਨੀ, ਇਹਦੇ ਅੰਦਰ ਵੀ ਰਹਿ ਸੀਗੀ ਬਈ ਹਨਾ ਮਾੜੀ ਮੋਟੀ, ਕੋਈ ਚੱਕਰ ਵਾਲੀ ਗੱਲ ਨਹੀਂ, ਛੱਡਤੀ ਇਹ ਵੀ। ਗੁਲਾਬੀ ਕੱਚ ਗੁਲਾਬੀ ਕਾਂਤ ਵਾਲੀ ਬਈ, ਇਹਦੇ ਅੰਦਰ ਵੀ ਰਹਿਸ਼ ਹੈਗੀ ਆ ਹਨਾ। ਬਸ ਐਂ ਦੱਸ ਦਿਆ ਕਰੋ ਵੀ ਇਹਦੇ ਅੰਦਰ ਹੈ ਨਹੀਂ, ਇਹਦੇ ਅੰਦਰ ਹੈਗੀ। ਗੁਲਾਬੀ ਬਗਲ ਵਾਲੀ ਭੂਤ, ਠੀਕ ਹੈ, ਇਹਦੇ ਅੰਦਰ ਵੀ ਦਾਣੇ ਹੈਗੇ, ਇਹ ਵੀ ਰੇਸ਼ੀ ਹੈਗੀ। ਲਓ ਜੀ, ਇੱਕ ਕਬੂਤਰੀ ਬਕਸ ਨੂੰ ਪਲਟਾ ਕੇ ਵੀ ਦਿਖਾ ਦਿੰਦਾ ਨਾ ਬਈ। ਆਹ ਦੇਖੋ, ਲਗਭਗ ਵੀ ਐਨੇ ਨਹੀਂ ਰਹਿ ਸਾਰਿਆਂ ਅੰਦਰ ਸੀ ਜਿੰਨੀਆਂ ਛੱਡੀਆਂ ਹਨਾ। ਇਹ ਕਾਲੀ ਚੀਨੀ ਪਲਟਾਈ ਆ ਬਈ, ਆਹ ਹਰੀ ਗੁਲਾਬੀ ਬਗਲ ਵਾਲੀ, ਇਹਦੇ ਅੰਦਰੋਂ ਆਹ ਸਮਾਨ ਕੱਢਿਆ ਹੈਗਾ। ਪਤਾ ਨਹੀਂ ਕੀ ਚੱਕਰ ਆ ਬਈ ਯਾਰ, ਕਬੂਤਰ ਵਿਹਲੇ ਹੀ ਨਹੀਂ ਹੁੰਦੇ ਹਨਾ। ਤੁਹਾਨੂੰ ਵੀ ਪਤਾ ਬਈ, ਠੀਕ ਆ, ਬਾਰਾਂ ਵਜੇ ਨੂੰ ਬਦਾਮ ਦਾਣੇ ਪਾ ਕੇ ਚੱਕ ਦੇਣਾ, ਬਾਰਾਂ ਵਜੇ ਨੂੰ ਇੱਕ ਵੀ ਦਾਣਾ ਨਹੀਂ ਹੁੰਦਾ ਮੂਹਰੇ ਹਨਾ ਯਾਰ, ਫਿਰ ਵੀ ਵਿਹਲੇ ਨਹੀਂ ਹੁੰਦੇ ਬਾਬੇ ਯਾਰ। ਹੁਣ ਬਈ ਇਹਦੇ ਚ ਆਪਾਂ ਕੀ ਕਰ ਸਕਦੇ ਆ? ਇੱਕ ਤਾਂ ਤੁਸੀਂ ਆਖੋ ਵੀ ਦਾਣੇ ਤੂੰ ਲੇਟ ਪਾਉਣਾ ਹਨਾ, ਆਪਾਂ ਤਾਂ ਗਿਆਰਾਂ ਬਾਰਾਂ ਵਜੇ ਨੂੰ ਦਾਣੇ ਪਾਣੀ ਪਾ ਦਿੰਦੇ ਇਹਨਾਂ ਨੂੰ ਯਾਰ। ਤੇ ਚਲੋ ਕੋਈ ਗੱਲ ਨਹੀਂ, ਕੋਈ ਕਰਦੇ ਆ ਮਾੜਾ ਮੋਟਾ ਹਨਾ ਕੋਈ ਟਰੀਟਮੈਂਟ, ਕਾੜਾ ਕੂੜਾ ਬਣਾਉਣੇ ਆ ਕੋਈ ਇਹਨਾਂ ਵਾਸਤੇ ਯਾਰ, ਫਿਰ ਹੱਲ ਹੋਊਗਾ ਬਈ। ਜੇ ਕਾਹ ਛੱਡ ਦੇ ਕਬੂਤਰਾਂ ਵਾਲੇ ਪਾਸਿਓਂ ਗੁਲਾਬੀ ਬਗਲ ਵਾਲਾ ਕਬੂਤਰ ਹਨਾ, ਇਹ ਜਮਾਂ ਵੇਲਾ ਬਈ, ਇਹਦਾ ਮੈਂ ਤੁਹਾਨੂੰ ਕਹਿ ਦਿੰਦਾ ਵੀ ਇਹ ਜਮਾਂ ਸਾਫ਼ ਸੀਗਾ, ਪਰ ਇਹ ਊਂ ਨਹੀਂ ਉੜਦਾ। ਇੱਕ ਇਹ ਛੱਡਦੀ ਹੈ ਦੋਵੇਂ ਗੁਲਾਬੀ ਟੂਸਿਆਂ ਵਾਲਾ ਪੱਠਾ, ਇਹਦੇ ਅੰਦਰ ਵੀ ਰਹਿਸ਼ ਹੈਗੀ ਬਈ ਹਨਾ, ਇਹ ਵੀ ਰੱਖੀ ਪਿਆ ਦਾਣੇ ਜੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਛੱਡਤਾ, ਪਾਸੇ ਬੈਠ ਕੇ ਆਉਣਾ ਹੁੰਦਾ ਬਾਕੀ ਇਹਨਾਂ ਦਾ। ਲਓ ਜੀ, ਬਲੈਕ ਹੀ ਆ ਗਿਆ, ਇਹ ਵੀ ਰੱਖੀ ਪਿਆ ਦਾਣੇ ਬਈ, ਇਹਦੇ ਅੰਦਰ ਵੀ ਹੈਗੇ ਆ, ਕੋਈ ਚੱਕਰ ਨਹੀਂ, ਇਹਨੂੰ ਵੀ ਛੱਡਦੇ ਆ। ਚੱਲ ਓਏ, ਅੱਜ ਵਧੀਆ ਜਿਹਾ ਨਿਕਲਿਆ ਲੱਗਦਾ ਮੈਨੂੰ ਕਿ ਨਹੀਂ, ਕਿ ਡਿੱਗ ਪਿਆ ਹੈਂ? ਚੱਲ ਚੱਲ ਚੱਲ। ਤੇ ਹਰੀ ਕਾਂਤ ਵਾਲੀ ਵੀ ਡਾਵਾਂਗੇ ਅੱਜ। ਵੈਸੇ ਤਾਂ ਕਾਫੀ ਦਿਨਾਂ ਦੀ ਬੰਦੀ ਹੋ ਗਈ ਹੈ ਨਾ, ਤੇ ਮੰਨ ਕੇ ਚਲੋ ਵੀ ਪੰਜ ਛੇ ਦਿਨਾਂ ਦੀ ਬੰਦੀ ਹੋ ਗਈ, ਤੇ ਇਹਨੂੰ ਆਪਾਂ ਪੰਦਰਾਂ ਐਮ ਐਲ ਪਾਣੀ ਤੇ ਲੈ ਗਏ ਸੀਗੇ, ਤੇ ਅੱਜ ਇਹਨੂੰ ਦਸ ਕੁ ਐਮ ਐਲ ਹੀ ਦੇਵਾਂਗੇ ਹਨਾ। ਵੈਸੇ ਤਾਂ ਪੰਜ ਕੁ ਦਿਨ ਦਾ ਹੀ ਹੱਕ ਸੀਗਾ, ਚਲੋ ਮੈਂ ਕਿਹਾ ਕੋਈ ਨਾ ਗਰਮੀ ਹੈਗੀ ਆ ਤੇ ਕਬੂਤਰੀ ਉੱਡੀ ਹੋਈ ਆ ਪਾਣੀ ਤੇ, ਕੋਈ ਚੱਕਰ ਨਹੀਂ, ਦਸ ਐਮ ਐਲ ਪਾਣੀ ਇਹਨੂੰ ਦਿੰਦੇ ਆ। ਤੇ ਕਾਲੀ ਚੀਨੀ ਨੂੰ ਛੱਡਦੀ ਬਈ, ਹਰੀ ਗੁਲਾਬੀ ਬਾਗ ਲੈਣੀ ਹਨਾ। ਚੱਲ ਕੀਤੀ ਆ ਤੈਨੂੰ ਸਾਫ਼, ਤੂੰ ਉੱਡੇ ਅੱਜ ਸੁੱਝ ਨਾ ਆਈ ਕਿਤੇ ਹਨਾ। ਕਈ ਵਾਰੀ ਬਾਬੇ ਐਂ ਵੀ ਹੋ ਜਾਂਦਾ, ਮੰਨ ਕੇ ਚੱਲ ਜਦੋਂ ਪਲਟਾ ਪਲਟੂ ਕੇ ਨਵਾਂ ਕਬੂਤਰ ਪਲਟਾ ਕੇ ਛੱਡਦਾ ਨਾ ਆਪਾਂ, ਤੇ ਮਾੜਾ ਮੋਟਾ ਪਾਣੀ ਅੰਦਰ ਰਹਿ ਜਾਂਦਾ ਤੇ ਕਬੂਤਰ ਸੁੱਜ ਜਾਂਦਾ ਬਈ ਉਹਦੇ ਨਾਲ ਵੀ ਹਨਾ। ਤਾਂ ਕਰਕੇ ਇੱਕ ਬਾਕੀ ਪਲਟਾਉਣਾ ਤਾਂ ਕਬੂਤਰ ਨੂੰ ਮਾੜਾ ਹੀ ਮਾੜਾ ਯਾਰ, ਤੁਹਾਨੂੰ ਸਹੀ ਦੱਸਦਾ, ਪਲਟਾ ਕੇ ਛੱਡਣਾ ਬਹੁਤ ਮਾੜਾ ਕਬੂਤਰ। ਹਰੀ ਕਾਂਤ ਨੂੰ ਛੱਡ ਦਈਏ, ਚੱਲ ਖੰਡ ਵੇਖ ਨਿਕਲੀ ਆਈ ਤਾਂ ਮਸਤ ਕੇ ਨਿਕਲੀ ਆ ਪੂਰੀ ਕਬੂਤਰੀ ਹਨਾ। ਬਸ ਵੀ ਆਏ ਆ ਕੋਈ ਬੰਦੀ ਦਾ ਇਸ਼ੂ ਨਾ ਮੰਨ ਜੇ ਹਨਾ, ਵੀ ਚਾਰ ਪੰਜ ਛੇ ਦਿਨਾਂ ਬਾਅਦ ਪਾਣੀ ਲਾ ਕੇ ਫੇਰ ਕੱਢਤੀ। ਵੈਸੇ ਤਾਂ ਜੇ ਬੰਦੀ ਪਾਉਣੀ ਹੁੰਦੀ ਹੈ ਕਬੂਤਰ ਦੀ ਹਨਾ, ਤੇ ਮੰਨ ਕੇ ਚਲੋ ਵੀ ਦੀ ਸੁੱਕਾ ਕੱਢਣਾ ਜ਼ਰੂਰੀ ਹੈ ਕਬੂਤਰ ਨੂੰ। ਜਦੋਂ ਇੱਕ ਵਾਰੀ ਆਪਾਂ ਪਾਣੀ ਤੇ ਚੱਲਦੇ ਕਬੂਤਰ ਨੂੰ ਬੰਦ ਕਰਤਾ, ਉਦੋਂ ਬਾਅਦ ਉਹਨੂੰ ਸੁੱਕਾ ਕੱਢ ਕੇ ਫੇਰ ਪਾਣੀ ਤੇ ਕਰਾਂਗੇ ਉਹਨੂੰ ਆਪਾਂ। ਆਪਣੇ ਤੁਹਾਨੂੰ ਪਤਾ ਥੋੜੇ ਰੂਲ ਫਿਰ ਅੱਡ ਹੀ ਹੈਗੇ। ਖੋਲੀ ਇਧਰੋਂ ਬੈਠਕ, ਲਾਈਟਾਂ ਲੂਟਾਂ ਕਰਕੇ ਬੰਦ, ਤੇ ਉਧਰੋਂ ਵਿੰਡੋ ਵੀ ਖੋਲਦੀ ਹੈ। ਕੀ ਯਾਰ ਬਾਬੇ, ਚਾਹ ਵੀ ਠਰ ਗਈ ਪਈ ਪਈ, ਇਹ ਵੀ ਨਹੀਂ ਪੀਤੀ ਜਾਂਦੀ ਭੈਣ ਨਹੀਂ ਆਪਣੇ ਤੋਂ ਤਾਂ। ਚਲੋ ਕੋਈ ਚੱਕਰ ਨਹੀਂ, ਟਾਈਮ ਟੂਮ ਲਿਖਦੇ ਆ ਵੀ ਕਬੂਤਰਾਂ ਦਾ ਹਨਾ। ਤੇ ਬਾਕੀ ਫਿਰਦੇ ਆ ਬਾਕੀ ਸਾਰੇ ਕਬੂਤਰ। ਆ ਗਿਆ ਦੇਖੋ ਦੋ, ਇੱਕ ਮਿੰਟ ਐਂ ਦੀ ਉਹ ਫਿਰ ਕਤੋਂ ਹੀ ਸਾਲਾ ਦਾ ਮੂਡ ਸੈੱਟ ਨੂੰ ਤੋਏ ਭੈਣ ਦਾ ਯਾਰ। ਬਲੈਕ ਜਿਹਾ ਹੋ ਜਾਂਦਾ ਯਾਰ, ਕੁਛ ਤਿੰਨ ਕੁ ਆ ਜਾਂਦੇ, ਠੀਕ ਹੈ ਕਿ ਨਹੀਂ, ਕੁਛ ਇੱਕ ਚੌਥੀ ਆ ਜਾਂਦੀ, ਆ ਜਾਂਦਾ ਪਤਾ ਨਹੀਂ ਹਨਾ। ਤੇ ਪਤਾ ਨਹੀਂ ਕਿੰਨੇ ਚਾਰ ਪੰਜ ਛੇ ਜਿੰਨੇ ਛੱਡੇ ਤੁਹਾਨੂੰ ਪਤਾ ਹੀ ਆ ਬਾਈ ਹਨਾ। ਤੇ ਆਪੇ ਹਿਸਾਬ ਕਿਤਾਬ ਦੇਖ ਲਿਓ। ਕੱਲਾ ਇੱਕ ਕਬੂਤਰ ਨਹੀਂ ਦੀਂਦਾ ਦੋਵੇਂ ਗੁਲਾਬੀ ਟੂਸਿਆਂ ਵਾਲਾ, ਬਾਕੀ ਤਾਂ ਸਾਰੇ ਘਰ ਤੇ ਹੀ ਫਿਰਦੇ। ਲਓ ਜੀ, ਤੇ ਉਹਨੇ ਮੈਂ ਰੰਗ ਲਾ ਦਈਏ ਕਬੂਤਰਾਂ ਦੇ। ਇੱਕ ਤਾਂ ਬਈ ਗੁਲਾਬੀ ਟੂਸੇ ਤੇ ਟੌਰੀ ਵਾਲੀ ਦਾ ਰੰਗ ਗੂੜਾ ਕਰਨਾ ਆਪਾਂ ਕਬੂਤਰੀ ਦਾ, ਤੇ ਫਿਰ ਜਾਂ ਪੰਜ ਕਬੂਤਰਾਂ ਦੇ ਰੰਗ ਲਾਵਾਂਗੇ ਤੇ ਜਾਂ ਨੌ ਕਬੂਤਰਾਂ ਦੇ ਰੰਗ ਲਾਵਾਂਗੇ, ਉਹ ਕੋਈ ਚੱਕਰ ਨਹੀਂ, ਤੁਹਾਨੂੰ ਦੱਸ ਦਿਆਂਗੇ। ਤੇ ਬਲੈਕੀਆ ਬੈਠ ਗਿਆ ਬਈ ਆਪਣਾ ਪਾਸੇ, ਬਲੈਕੀਆ ਬਹਿ ਕੋਠੀ ਤੇ ਨੌ ਵਜੇ ਸੁੱਜ ਕੇ ਬੈਠਾ, ਮੈਨੂੰ ਪਹਿਲਾਂ ਹੀ ਪਤਾ ਉਹਦਾ, ਠੀਕ ਹੈ।
ਹਾਂਜੀ।
ਇਹਦੀ ਕਰਤੀ ਬਈ ਗੁਲਾਬੀ ਟੌਰੀ ਵੀ ਗੂੜੀ ਤੇ ਗੁਲਾਬੀ ਟੂਸਾ ਵੀ ਗੂੜਾ। ਓਕੇ ਹੋ ਬੈਠਾ ਜੀ ਬਲੈਕੀਆ ਸਾਹਮਣੇ, ਇਹ ਹੋ ਰਿਹਾ, ਠੀਕ ਹੈ। ਤੇ ਬਾਕੀ ਸਾਰੇ ਫਿਰਦੇ ਆ ਕਬੂਤਰ ਨੀਵੇਂ ਨੀਵੇਂ ਜੇ, ਕੁਛ ਨੀਵੇਂ ਨੂਵੇਂ ਆ, ਕੁਛ ਵੱਤ ਜੇ ਦੇ ਆ। ਦੇਖੋ ਇੱਕ ਉਹ ਜਾਂਦਾ, ਠੀਕ ਹੈ, ਜਿਵੇਂ ਇੱਕ ਉਹ ਉੱਤੇ ਜਾਂਦੀ, ਇੱਕ ਆਹ ਆ ਗਈ ਕੱਚ ਕਾਂਤ ਵਾਲੀ ਆ ਗਈ ਜਿਵੇਂ, ਠੀਕ ਹੈ। ਆਹ ਢਿੱਡ ਟੂਸੇ ਵਾਲੀ, ਆਹ ਬਗਲ ਵਾਲੀ, ਆਹ ਖੱਬੀ ਬਗਲ ਵਾਲਾ, ਤੇ ਆਹ ਹਰੀ ਕਾਂਤ, ਗੁਲਾਬੀ ਕਾਂਤ, ਸਾਰੇ ਫਿਰਦੇ ਕੁੱਲ ਮਿਲਾ ਕੇ। ਕੇਰਾਂ ਤਾਂ ਡੇਗਦੇ ਢਹਿੰਦੇ ਜੀ ਹਨਾ। ਆਹ ਦੇਖੋ ਹੌਲੀ ਹੌਲੀ ਜੀ। ਤੇ ਛਤਰਗਾ ਕੇਰਾਂ ਨੀਵੀਆਂ ਲਾ ਰੱਖਿਆ, ਛਤਰੀਆਂ ਲਾਇਆ ਕਰਾਂਗੇ ਦਸ ਵਜੇ ਤਾਂ। ਹਾਂ, ਆਪਾਂ ਜਿਹੜੇ ਗੰਦ ਪਾਉਂਦੇ ਇਹਨਾਂ ਨੂੰ ਸਹੀ ਕਰਨਾ। ਦੋਵੇਂ ਟੂਸਾਂ ਨਾਲ ਕਿੱਥੇ? ਹਾਂ, ਦੋਵੇਂ ਟੂਸਾਂ ਨਾਲ ਵੀ ਆ ਗਿਆ। ਆ ਸਾਰੇ ਹੀ ਫਿਰਦੇ, ਦਿਖਾ ਹੀ ਦਿੱਤੇ ਕੁੱਲ ਮਿਲਾ ਕੇ ਸਾਰੇ ਕਬੂਤਰ।
ਉਹ ਗੁਲਾਬੀ ਕਾਂਤ।
ਗੁਲਾਬੀ ਕੰਦ ਕਿੱਥੇ? ਹਾਂ, ਉਹ ਉਹ ਬਗਲਾ ਉਹ ਤਾਂ ਤੋਂ।
ਉਹ ਮੇਰਾ ਕਬੂਤਰ ਕਿੱਧਰ ਆ ਗਿਆ ਯਾਰ? ਉਹ ਲੰਮੀ ਲੱਤਾਂ,
ਚੱਲ ਮੁੰਡਿਆ। ਲਓ ਜੀ, ਤਿੰਨ ਜਾਨਵਰ ਹੋਰ ਬਹਿ ਗਏ। ਖੱਬੀ ਗੁਲਾਬੀ ਬਗਲ, ਕਾਲਾ ਚੀਨਾ, ਸੱਜੀ ਗੁਲਾਬੀ ਬਗਲ, ਕਾਲੀ ਚੀਨੀ ਭੂਤ, ਤੇ ਗੁਲਾਬੀ ਢਿੱਡ, ਗੁਲਾਬੀ ਟੂਸਾ। ਨੌ ਵੱਜ ਕੇ ਤਰਤਾਲੀ ਮਿੰਟਾਂ ਤੇ। ਲਓ ਜੀ, ਤੇ ਮੈਂ ਕਿਹਾ ਵੀ ਕਬੂਤਰਾਂ ਦੇ ਰੰਗ ਲਾ ਦਿੰਦੇ ਆ ਬਈ ਆਪਾਂ। ਆਂਡਾ ਲਾਉਣ ਲਿਆ ਯੂ ਕੋਖੀ ਹੋ ਜਾਂਦੀ ਯਾਰ ਆਪਣੀ ਕਬੂਤਰੀ ਆ ਹੈ, ਕਿਉਂ ਹੀ ਨੱਪੀ ਬੈਠੀ ਆ ਇਹਦਾ ਫੰਗ ਜਾ।
ਸੀ ਕਰ ਲੈਂਦੇ ਆ ਸੀ।
ਚਲੋ ਕੋਈ ਚੱਕਰ ਨਹੀਂ ਬਈ। ਨੌ ਕਬੂਤਰਾਂ ਦੇ ਮਤਲਬ ਪਾਣੀ ਦਵਾਈ ਲਾਈ ਸੀਗੀ, ਤੇ ਨੌਵਾਂ ਦੇ ਰੰਗ ਲਾ ਕੇ ਪਹਿਲਾਂ ਤਾਂ ਤੁਹਾਨੂੰ ਮਾੜਾ ਮਾੜਾ ਲੱਗਦਾ ਵਿਖਾ ਦਿਆ ਕਰਾਂਗੇ, ਤੇ ਫਿਰ ਸਾਰਿਆਂ ਨੂੰ ਫੜ ਫੜ ਕੇ ਲਾਸਟ ਤੇ ਵਿਖਾ ਦਾਂਗੇ। ਬਾਕੀ ਦਮਨਪ੍ਰੀਤ ਸਿੰਘ ਵੀ ਪਹੁੰਚ ਗਿਆ ਨਾਲ।
ਲਓ ਜੀ, ਝਾਲਰ ਕਰਤੀ ਗੁਲਾਬੀ, ਖੱਬੀ ਹੈ ਕਿ ਸੱਜੀ ਹੈ ਇਹ?
ਸੱਜੀ।
ਸੱਜੀ, ਤੇ ਸੱਜੇ ਪਾਸੇ ਹੀ ਬਗਲ ਕਰੀ ਜਾਂਦੇ ਆ ਇਹ।
ਸੱਜੇ ਪਾਸੇ ਹਰੀ ਬਗਲ, ਪਹਿਲੀ ਕਬੂਤਰੀ ਜਿਹਦੇ ਇੰਨਾ ਰੰਗ ਲੱਗ ਰਿਹਾ ਹੈ।
ਹਾਂ, ਇਹਦੀ ਟੌਰੀ ਵੀ ਕਰਾਂਗੇ।
ਟੌਰੀ ਵੀ ਕਰਾਂਗੇ ਜੀ ਗੁਲਾਬੀ।
ਟੌਰੀ ਕਰਾਂਗੇ, ਫੁੰਜਾ ਕਰਨਾ ਹੈ?
ਟੌਰੀ।
ਟੌਰੀ ਕਰਾਂਗੇ ਗੁਲਾਬੀ ਇਹਦੀ।
ਹਾਂਜੀ ਕਰਾਂਗੇ।
ਹਾਂ, ਤੇ ਕਰ ਦਈਏ, ਫੇਰ ਦਿਖਾਉਣੇ ਉਹਨੂੰ ਆਪਾਂ। ਲਓ ਜੀ, ਦੂਜੀ ਕਬੂਤਰੀ ਦੇ ਲਾਤਾ ਰੰਗ, ਦੋਨੇ ਹਰੇ ਟੂਸੇ।
ਦੋਵੇਂ
ਦੋਵੇਂ ਹਰੇ ਟੂਸੇ ਤੇ ਦੇਖ ਲਓ, ਕਰ ਲਓ ਚੈੱਕ ਜੀ।
ਇੱਕ ਨਾ ਅੱਧਾ ਦੋਵੇਂ।
ਦੋਵੇਂ।
ਲਓ ਬਾਬਿਓ, ਤੇ ਦੁਕਾਨ ਤੇ ਇੱਕ ਹੋਰ ਚੀਜ਼ ਲਿਆਂਦੀ ਜਾ ਕੇ ਬਈ, ਮੈਂ ਜਮਾਂ ਮੌਕੇ ਤੇ ਲਿਆਉਣੀ ਪਈ, ਅੜਿਆ ਕੇਸ ਕੱਢਣਾ ਪਿਆ ਹਨਾ, ਸਰਦਾ ਨਹੀਂ ਸੀ ਇਹਦੇ ਬਿਨਾਂ। ਓਹੋ, ਨਿਗਾਹ ਨਾਲ ਨਿਗਾਹ ਨਾਲ। ਇੱਕ ਕਬੂਤਰ ਬਈ ਆ ਕੇ ਛਤਰੀ ਤੇ ਬੈਠ ਗਿਆ, ਗੁਲਾਬੀ ਕਾਂਦ ਵਾਲੀ ਆ ਗਈ ਹਨਾ। ਇਹ ਤੁਹਾਨੂੰ ਦੱਸਿਆ ਹੀ ਸੀਗਾ ਮੈਂ, ਪਤਾ ਨਹੀਂ ਕਿੰਨੇ ਵਜੇ ਬਹਿ ਗਈ ਸੀ। ਲਓ ਜੀ, ਕਿਵੇਂ
ਇਹਦੇ ਬੱਚੇ ਕੱਢੀ ਪਏ ਹੈਗੇ,
ਆ ਚੱਕ। ਲਓ ਜੀ, ਬਦਾਮਾਂ ਵਾਲੀਆਂ ਟਰੇਆਂ ਲਿਆਂਦੀਆਂ ਹੈਗੀਆਂ, ਠੀਕ ਹੈ, ਕਰੋ ਚੈੱਕ ਕਬੂਤਰਾਂ ਵਾਸਤੇ।
ਨਹੀਂ ਤਾਂ ਵਾੜਨੇ ਪੈਂਦੇ, ਕੱਢਣੇ ਪੈਂਦੇ। ਉਹ ਕਲਪਨੇ ਬਾਈ ਉਹਨਾਂ ਤਾਂ ਭੈਣ ਕੋਲੇ ਖੜ ਕੇ ਛੱਡਣੇ ਪੈਣਗੇ।
ਦੇਖੋ ਇੱਕ ਮਿੰਟ ਬਾਹਰ ਕੱਢ ਲਾਂ ਕਰਾਂ।
ਜਿਹੜੇ ਇਹ ਹੈ, ਇਹ ਤਾਂ ਉੱਡ ਕੇ ਭੈਣ ਦੇ ਟਰੈਟ ਤੇ ਨਹੀਂ ਘਰੇ ਰਹਿਣੀ, ਘਰੇ ਘਰੇ ਐ ਫੜੀ ਨਹੀਂ ਵੀਰੇ ਬਿੱਲੀ ਬਿੱਲੀ ਦੇ।
ਲਓ ਜੀ, ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਬਹੁਤ ਆ ਇੰਨੀਆਂ ਹਨਾ।
ਦੂਜੇ ਆ ਉਹ ਤਾਂ ਭੈਣ ਦੇ ਕੋਲੇ ਖੜ ਕੇ ਛੱਡਣੇ ਪੈਂਦੇ ਆ।
ਬਦਾਮ ਬਦੂਮ ਤੇ ਦਾਣੇ ਦੂਣੇ ਰੱਖਣ ਨੂੰ ਸੌਖਾ ਹੋ ਜੂ ਆਪਾਂ ਨੂੰ, ਠੀਕ ਹੈ।
ਹੂੰ।
ਲਓ ਬਾਬਿਓ, ਤੇ ਰੱਖ ਦਈਏ ਇੱਧਰ ਕਬੂਤਰਾਂ ਨੂੰ ਬਦਾਮ। ਪਹਿਲੇ ਨੰਬਰ ਤੇ ਗੁਲਾਬੀ ਟੂਸਾ, ਗੁਲਾਬੀ ਟੌਰੀ। ਆਇਆ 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 ਖੰਡ ਪੁੱਤ, ਖੰਡ ਕਹਿਣ ਲੱਗਾ ਸੀ, ਉਲਝ ਗਿਆ ਸੀ। ਤੇ ਅੱਠ ਬਦਾਮ ਹੋਰ ਕੱਟ ਕੇ ਰੱਖੇ ਸੀਗੇ ਹਰੇ ਘੰਡ ਤੇ ਗੁਲਾਬੀ ਕਾਂਦ ਵਾਲੇ ਵਾਸਤੇ। ਆਇਆ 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 ਆਇਆ, ਲੈ ਪੁੱਤ ਤੂੰ ਵੀ ਖਾ ਲਾ। ਲਓ ਇਹਨਾਂ ਨੂੰ ਖਾਣ ਦਿਓ ਕਰਾਂ। ਲਓ ਜੀ, ਹਰੇ ਟੂਸੇ ਵਾਲ ਨੂੰ ਵੀ ਰੱਖ ਦੇ ਬਦਾਮ। ਆਇਆ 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 ਪੁੱਤ, ਖਾ ਨਵੀਂ ਟਰੇ 'ਚ ਬਦਾਮ। ਓਕੇ ਹੋ ਗਈ ਰਿਪੋਰਟ। ਤੇ ਬਈ ਕਬੂਤਰੀ ਕੱਚ ਕਾਂਤ ਵਾਲੀ ਬਹਿ ਗਈ ਆਪਣੀ ਪਾਸੇ ਗਿਆਰਾਂ ਵਜੇ ਹਨਾ, ਉਹਦਾ ਟਾਈਮ ਵੀ ਨੋਟ ਕਰਦੇ ਗੁਲਾਬੀ ਕੱਚ ਕਾਂਤ ਵਾਲੀ ਦਾ। ਵੈਸੇ ਇਹ ਸਿੱਧੀ ਬੈਠਣ ਦੀ ਚੱਸ ਕਰਦੀ ਸੀ ਕਬੂਤਰੀ। ਲਓ ਜੀ, ਤੇ ਇਧਰ ਟੂਸੇ ਡੰਡੇ ਵਾਲ ਨੂੰ ਬਦਾਮ ਰੱਖ ਦੀ। ਆਇਆ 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 ਪੁੱਤ, ਖਾ ਲਾ। ਲਓ ਜੀ, ਤੇ ਇਧਰ ਗੁਲਾਬੀ ਟੂਸਿਆਂ ਤੇ ਟੌਰੀ ਵਾਲ ਨੂੰ ਵੀ ਬਦਾਮ ਰੱਖ ਦਈਏ ਨਾ, ਤੇ ਹਰੇ ਟੂਸੇ ਨੂੰ ਚੱਕ ਲਈਏ। ਆਇਆ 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 ਪੁੱਤ, ਖਾ ਲਾ। ਤੇ ਇਹਨੂੰ ਛੱਡਿਆ ਮੈਂ ਖੁੱਡੇ 'ਚ ਮੈਂ ਬਈ ਹਰੇ ਟੂਸੇ ਵਾਲ ਨੂੰ। ਲਓ ਜੀ, ਤੇ ਇਧਰ ਮੋਜੇ ਨੂੰ ਵੀ ਰੱਖ ਦਈਏ ਬਦਾਮ ਬਈ। ਆਇਆ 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 ਪੁੱਤ ਮੋਜੇ। ਤੇ ਦੂਜੇ ਸਾਰਿਆਂ ਨੇ ਲਈ ਵੀ ਖਾ ਤੇ ਛੱਡੀਏ ਖੁੱਡੇ 'ਚ ਉਹਨਾਂ ਨੂੰ ਹਨਾ। ਲਓ ਜੀ, ਇਧਰ ਲਾਸਟ ਕਬੂਤਰੀ ਬਦਾਮਾਂ ਵਾਲੀ, ਇਹਨੂੰ ਵੀ ਛੱਡ ਦੇ, ਠੀਕ ਹੈ। ਤੇ ਬਈ ਜਿਹੜੀਆਂ ਕਬੂਤਰੀਆਂ ਦੇ ਰੰਗ ਲਾਉਣਾ ਹਨਾ, ਉਹ ਸਾਰੀਆਂ ਚੱਕ ਲੈਂਦੀਆਂ ਆਪਾਂ ਇੱਧਰ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਤਾਂ ਇੱਥੇ ਆ, ਸੱਤਵੀਂ ਆ ਬੈਠੀ, ਤੇ ਅੱਠਵੀਂ ਨੌਵੀਂ ਦੇ ਰੰਗ ਲਾ ਕੇ ਖੁੱਡੇ ਛੱਡਦਾ ਆਪਾਂ। ਕਿਉਂ ਚੱਕਰ ਇਹ ਹੁਣ ਦਾਣੇ ਦੂਣੇ ਪਾਉਣੇ ਕਬੂਤਰ ਨੂੰ, ਮੁੜ ਕੇ ਰੱਜ ਜਾਣਗੀਆਂ ਬਈ, ਫੇਰ ਰੰਗ ਲਾਉਣ ਵੇਲੇ ਔਖਾ ਹੋਣਗਾ ਹਨਾ, ਤਾਂ ਕਰਕੇ ਖੁੱਡ ਖੁੱਡੇ ਚੋਂ ਚੱਕ ਲਿਆਂਦੀਆਂ ਪਾਸੇ। ਰੱਖ ਦੇ ਇੱਧਰ ਦਾਣੇ ਪਹਿਲਾਂ ਤਾਂ ਪੱਠਿਆਂ ਵਾਲੇ ਪਾਸੇ। ਆਜੋ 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 ਆਇਓ ਪੁੱਤ, ਆਇਓ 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 ਪੁੱਤ, ਖਾ ਲਓ, ਆਇਓ ਆਇਓ। ਲਓ ਜੀ, ਇਧਰ ਮੋਜਾ ਵੀ ਛੱਡ ਦਈਏ ਆਪਾਂ ਖੁੱਡੇ 'ਚ। ਹਰੀ ਕਾਂਤਲ ਨੂੰ ਵੀ ਪਿਆ ਦਈਏ ਪਾਣੀ ਬਈ ਹਨਾ, ਹਿਸਾਬ ਜਿਹਦਾ ਇਹਨਾਂ ਤਾਂ ਇੰਨਾ ਕੁ ਪਿਆ ਨਾ, ਦੁਬਾਰਾ ਚ ਮੈਂ ਪਿਆ ਦਿਆਂਗੇ। ਇਹ ਵੀ ਆ ਗਈ ਸੀਗੀ ਬਈ, ਬਸ ਇੱਕ ਗਲਤੀ ਕੀਤੀ ਅੱਜ, ਇਹ ਸੁੱਕੀ ਕੱਢਣੀ ਸੀਗੀ ਆਪਾਂ ਹਨਾ, ਤੇ ਉਦੋਂ ਬਾਅਦ ਪਾਣੀ ਦੇਣਾ ਸੀ, ਉਹ ਬੰਦੀ ਸੀ ਨਾ ਪੰਜ ਛੇ ਦਿਨਾਂ ਦੀ, ਤਾਂ ਕਰਕੇ। ਰੱਖ ਦੇ ਇੱਧਰ ਕਬੂਤਰਾਂ ਨੂੰ ਬਦਾਮ। ਪਹਿਲੇ ਨੰਬਰ ਤੇ ਭੂਤ, ਤੇ ਇੱਕ ਤਾਂ ਵਾਲੀ ਨੂੰ ਵੀ ਰੱਖ ਦਈਏ, ਹਰੀ ਗੁਲਾਬੀ ਬਗਲ ਵਾਲੀ ਨੂੰ। ਆਇਆ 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 ਪੁੱਤ, ਤੇ ਇਧਰ ਗੁਲਾਬੀ ਕਾਂ ਦਾ ਨੂੰ ਵੀ ਰੱਖਦੀ ਕਾਲੀ ਚੀਨੀ ਨੂੰ। ਆਇਆ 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 ਪੁੱਤ, ਖਾ ਲਓ। ਲਓ ਜੀ, ਹੌਲੀ ਹੌਲੀ ਖਾ ਲੈਣਗੇ ਇਹ। ਇੱਧਰ ਕਬੂਤਰਾਂ ਨੂੰ ਬਦਾਮਾਂ ਉਹਦੀ ਦਾਣੇ ਵੀ ਪਾ ਦੇ, ਠੀਕ ਹੈ, ਨਾਲ ਦੇ ਨਾਲ ਕੰਮ ਨਿਬੇੜ ਦਿੰਨੇ ਆ। ਤੇ ਯਾਰ ਜਿਹੜੇ ਕਬੂਤਰਾਂ ਦੇ ਰੰਗ ਲਾਉਣਾ ਸੀ, ਉਹਨਾਂ ਦੇ ਰੰਗ ਲੱਗ ਗਏ ਦਵਣੀ ਆਪਾਂ ਯਾਰ। ਮੈਂ ਤਾਂ ਕਹਿਣਾ ਭਲਾ ਕੁਰਸੀਆਂ ਨਾ ਚੱਕ ਕੇ ਲੈ ਕੇ ਆਪਾਂ ਇੱਧਰ ਕੁਰਸੀਆਂ ਦੇ ਪਰਲੇ ਪਾਸੇ ਬੈਠ ਕੇ ਲਾਵਾਂਗੇ ਯਾਰ, ਹਨਾ। ਲਓ ਜੀ, ਕਬੂਤਰੀ ਨੰਬਰ ਤਿੰਨ ਦੇ ਵੀ ਲਾਤਾ ਰੰਗ, ਓਨਲੀ ਖੱਬੀ ਗੁਲਾਬੀ ਬਗਲ ਬਈ ਇਹਦੀ ਬਸ। ਇਹ ਰੱਤੀ ਪੱਠੀ ਦੀ ਵੀ ਕਰਤੀ ਖੱਬੀ ਗੁਲਾਬੀ ਬਗਲ, ਹਨਾ ਬਈ। ਇੱਕ ਤੋਂ ਪਹਿਲਾਂ ਕਾਲੀ ਚੀਨੀ ਸੀ ਉਹਦੀ ਸੱਜੀ ਗੁਲਾਬੀ ਬਗਲ, ਇੱਕ ਤੋਂ ਪਹਿਲਾਂ ਉਹਦੀ ਵੀ ਪਤਾ ਨਹੀਂ ਸੱਜੀ ਕਿ ਖੱਬੀ, ਕਿਰਾਂ ਦਾ ਗੁਲਾਬੀ ਬਗਲਾਂ ਤੇ ਜ਼ੋਰ ਹੈ। ਤੇ ਇਹਨੂੰ ਵੀ ਸੁਕਾ ਦੇ, ਥੱਲੇ ਰੰਗ ਪਿਆ ਤੇਰੇ ਦਾ। ਲਓ ਜੀ, ਇਹ ਕਬੂਤਰੀ ਦਾ ਕਰਤਾ ਸੱਜਾ ਗੁਲਾਬੀ ਟੂਸਾ, ਠੀਕ ਹੈ। ਟੀਰੀ ਜੀ ਕਬੂਤਰੀ ਹੈ ਇਹ, ਸ਼ਾਹ ਅੱਖਾਂ ਤੇ ਚਿੱਟੀਆਂ ਵਾਲਿਆਂ ਦੀ ਮਿਕਸ ਬਰੀਡ। ਤੇ ਚੱਲ ਦਵਣੀ ਸੁਕਾ ਦੇ ਇਹਨੂੰ ਵੀ ਜਾ ਕੇ ਬਾਹਰ। ਤੇ ਇਹ ਕਬੂਤਰੀ ਦੇ ਕਰਤੇ ਦੋਵੇਂ ਗੁਲਾਬੀ ਟੂਸੇ ਬਈ, ਸ਼ਾਹ ਅੱਖੀ ਚਿੱਟੀ ਨੋਕ ਦੀ ਕਬੂਤਰੀ ਹੈ ਤੇ ਦੋਵੇਂ ਗੁਲਾਬੀ ਟੂਸੇ ਤੇ ਹਰੀ ਟੋਰੀ ਕਰਾਂਗੇ ਇਹਦੀ। ਤੇ ਇਹ ਕਬੂਤਰੀ ਦਾ ਕਰਤਾ ਖੱਬਾ ਗੁਲਾਬੀ ਟੂਸਾ ਬਈ, ਇਹ ਖੱਬੇ ਹਰੇ ਟੂਸੇ ਵਾਲੇ ਦੀ ਭੈਣ ਹੈ, ਤਾਂ ਕਰਕੇ ਫਿਰ ਸੇਮ ਰੰਗ ਹੀ ਲਾਵਾਂਗੇ। ਉਹੀ ਚੀਜ਼ ਆ ਵੇਖੋ, ਬਾਕੀ ਸੇਮ ਅੱਖਾਂ, ਸੇਮ ਬਾਡੀ ਸਟਰਕਚਰ, ਹਨਾ। ਗਧੀ ਜੀ, ਉਹ ਗਧਾ ਜਿਹਾ ਕਹਿ ਸਕਦਾ ਜੇ ਬੋਕ ਜੇ, ਰੰਗ ਸੋਹਣਾ ਲੱਗੀ ਜਾਂਦਾ, ਇਹੋ ਜੀ ਕੋਈ ਗੱਲ ਨਹੀਂ, ਰੰਗ ਪੂਰਾ ਚਿਲਕ ਰਿਹਾ।
ਬਾਕ।
ਤੇ ਇਹ ਕਬੂਤਰੀ ਦੇ ਰੰਗ ਕਰਤਾ ਗੁਲਾਬੀ ਟੂਸਾ, ਠੀਕ ਹੈ, ਖੱਬਾ ਗੁਲਾਬੀ ਟੂਸਾ, ਸੱਜਾ ਗੁਲਾਬੀ ਡੰਡਾ ਬਈ। ਟੀਰੀ ਕਬੂਤਰੀ ਇਹ ਵੀ, ਅੱਖ ਵੀ ਚੈੱਕ ਕਰਾ ਦਿੰਦੇ ਇੱਕ ਮਿੰਟ, ਕੋਈ ਗੱਲ ਨਹੀਂ। ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਕਹਿੰਦੇ ਕਿਆ ਬਾਤਾਂ ਨੇ। ਲਓ ਜੀ, ਤੇ ਇਹਦੀ ਵੀ ਕਾਂਤ ਗੂੜੀ ਕਰਤੀ ਹਰੀ ਬਈ, ਜਮਾਂ ਪਹਿਲਾਂ ਫਿੱਕੀ ਹੋ ਗਈ ਸੀਗੀ ਤੇ ਉਹਦੀ ਮਾਰਤਾ ਡਬਲ ਕੋਟ ਕਰਤਾ ਕੰਮ ਇਹਦਾ ਵੀ। ਲਓ ਜੀ, ਹਰੀ ਕਾਂਤ ਨੂੰ ਵੀ ਰੱਖ ਦਿਓ ਬਦਾਮ। ਆਇਆ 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 ਆਇਆ, ਖੰਡ ਖਾਲਾ, ਆਇਆ ਆਇਆ ਆਇਆ। ਬਲੈਕ ਨੂੰ ਵੀ ਰੱਖ ਦਿਓ ਬਦਾਮ ਇੱਕ ਮਿੰਟ। ਆਇਆ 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 ਆਇਆ, ਖਾਲਾ ਸ਼ੇਰਾ। ਚੱਲ ਡੈਪੋ ਡੈਪੋ ਲੱਗ ਗਈ ਕਬੂਤਰੀ ਖਾਣ, ਬਲੈਕ ਵੀ ਲੱਗ ਗਿਆ ਖਾਣ। ਲਓ ਜੀ, ਇਧਰ ਇਹਨੇ ਬਦਾਮ ਬਦੂਮ ਲਈ ਖਾ। ਤੇ ਆਪਣੇ ਕੋਲੇ ਟੈਟਰਾਸਾਈਕਲਿਨ ਦਾ ਪਾਊਡਰ ਮੁੱਕਿਆ ਪਿਆ ਬਈ ਹਨਾ ਪਾਣੀ 'ਚ ਪਾਉਣ ਵਾਸਤੇ, ਤੇ ਉਹ ਲੈ ਆ ਕੇ ਆਪਾਂ ਬਾਦਲੋਂ ਚੱਲ ਕੇ ਕਰਾਂ। ਟੈਟਰਾਸਾਈਕਲਿਨ ਦਾ ਪਾਊਡਰ ਵੀ ਫੜ ਲਿਆ ਹਨਾ, ਤੇ ਬਸ ਚੱਲਦੇ ਆ।
ਉਧਰ ਬ్రో ਕੋਡ ਦਾ ਪਾਊਡਰ ਫੜ ਲੈ, ਬ్రో ਕੋਡ ਦਾ ਪਾਊਡਰ।
ਕੀ ਉਹ ਤਾਂ ਲਿਕੁਇਡ ਫਾਰਮ ਚ ਆਉਂਦੀ ਆ, ਉਹਨੂੰ ਇਹਦੇ ਚ ਮਿਲਾ ਕੇ ਫੇਰ ਪੀਣੀ ਆ। ਮੈਂ ਕਿਹਾ ਮੁੰਡੇ ਨੂੰ ਕੁਲਫੀ ਖਵਾ ਦਗੇ, ਤਾਂ ਕਰਕੇ ਬਿਮਾਰ ਬਮੂਰ ਹੋਈਏ, ਮਸਾਂ ਤਾਂ ਸੈੱਟ ਹੋਏ ਆ, ਖਾ ਕੇ ਫੇਰ ਜਾਮ ਹੋਈਗੇ।
ਪਿੰਡ ਬਾਪੇ ਨੇ ਸ਼ਰਧਾਈ ਰਗੜਦੀ। ਹਾਂ ਜਾ ਬ్రో,
ਬਾਕੀ ਲੋਕੇਸ਼ਨ ਬੜੀ ਤੇ ਖੜੇ ਆ ਅਸੀਂ ਹਨਾ। ਆਹਾ ਉਹਦੇ ਅੱਖ ਨੂੰ ਆਹ ਥਾਂ ਨਹੀਂ ਭੁੱਲ ਸਕਦੇ, ਇੱਥੇ ਬਹੁਤ ਵਾਰੀ ਅਪ ਡਾਊਨ ਹੁੰਦਾ ਰਹਿੰਦਾ ਸੀ।
ਉਹਦਾ ਦਿਲ ਠਾ ਕਰਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਮਿਹਰ ਕਰੇ। ਕੋਈ ਨਾ, ਹਜੇ ਸਾਲ ਪਿਆ, ਸਾਲ ਹਜੇ ਤੇ ਆਪਣਾ ਪੱਕਾ ਗੇੜਾ। ਸਦਿਆਂ ਤੜਕੇ ਛੱਡ ਕੇ ਜਾਣਾ, ਫਿਰ ਲੈ ਕੇ ਜਾਣਾ।
ਸਾਲ ਦਾ ਕੀ ਮਤਲਬ ਹੈ?
ਸਾਲ ਆਹ ਸਾਲ ਪਿਆ ਹਾਂ ਹਜੇ।
ਅਗਲੇ ਸਾਲ ਕੀ ਹੋਊਗਾ?
ਅਗਲੇ ਸਾਲ ਫਿਰ ਇੱਥੋਂ ਆਪਣਾ ਕੰਮ ਨਿਬੜ ਜੂ, ਫਿਰ ਫਿਰ ਹੋਰ ਪਾਸੇ ਜਾ ਵੜਨਾ, ਫਿਰ ਹੋਰ ਪਾਸੇ ਜਾ ਵੜਾਂਗੇ ਅਸੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਪੱਕਾ ਜਾਊਗਾ ਸਾਲ।
Don't worry ਬਾਬਿਓ, don't worry. ਚੱਲਦੇ ਆਂ ਕਰਨ ਪੋਪਲਾ ਤੇ ਕੁਲਫੀ ਦਿਖਾਉਣਾ ਜ਼ਰੂਰੀ ਆ। ਆਇਆ ਖਾ ਕੇ ਇੰਨਾ ਕਰਨਾ ਜ਼ਰੂਰੀ ਹੁੰਦਾ। ਤੇ ਤੁਹਾਨੂੰ ਕਬੂਤਰਾਂ ਦਾ ਰੰਗ ਦਿਖਾ ਦਈਏ ਨਾ, ਮੈਂ ਕਿਹਾ ਵੀ ਕੀ ਕੀ ਰੰਗ ਲਾਇਆ ਹੈਗਾ।
ਦਿਖਾ ਦਿਓ ਦਿਖਾ ਦਿਓ ਜੀ।
ਮਾੜਾ ਵਿੰਡੋ ਕਰ ਲਏ ਕਲੋਜ਼ ਤੇ ਫੜ ਫੜ ਕੇ ਵਿਖਾਈ ਚੱਲਾਂਗੇ। ਜੇ ਫੜੀਆਂ ਗੰਗਾ ਤਾਂ ਚੱਲ ਰੋਕ ਰਾਖ ਲਾ ਭਾਈ ਕਿ ਲਾ ਦੇ ਭਾਈ।
ਆ ਜਾਓ ਜੀ। ਰੋਕੀ ਨਹੀਂ ਮਤ ਭਾਈ।
ਲੈ ਭਾਈ, ਆਹ ਕਬੂਤਰੀ ਦੇ ਕਰਤੇ ਦੋਵੇਂ ਗੁਲਾਬੀ ਟੂਸੇ, ਠੀਕ ਹੈ? ਵਧੀਆ ਵਧੀਆ ਸਾਡੇ ਕੋਈ ਨਾ ਬਾਰੀ ਖੋਲਿਆ ਕਰ। ਇੱਧਰਲਾ ਵੀ ਗੁਲਾਬੀ ਟੂਸਾ ਤੇ ਹਰੀ ਟੌਰੀ, ਸਹੀ ਹੈ?
ਸਹੀ ਹੈ ਜੀ। ਜੀ।
ਇਹ ਕਬੂਤਰੀ ਦਾ ਕਰਤਾ ਬਈ ਕੱਲਾ ਸੱਜਾ ਗੁਲਾਬੀ ਟੂਸਾ ਓਨਲੀ। ਓਕੇ।
ਓਕੇ ਜੀ।
ਤੇ ਕੋਈ ਥੱਲੇ ਫਿਰਦੀਆਂ ਹਨਾ, ਇੱਕ ਆ ਆ ਗਈ। ਇਹ ਕਬੂਤਰੀ ਦਾ ਕਰਤਾ ਬਈ ਗੁਲਾਬੀ ਟੂਸਾ ਹਾਂ, ਤੇ ਗੁਲਾਬੀ ਡੰਡਾ।
ਖੱਬਾ। ਸੱਜਾ।
ਹਾਂ, ਸੱਜਾ ਖੱਬਾ ਆਪੇ ਦੇਖ ਲਾ ਉਹਦਾ ਹਿਸਾਬ ਕਿਤਾਬ। ਤੇ ਆਹ ਕਬੂਤਰੀ ਦਾ ਕਰਤਾ ਬਈ
ਖੱਬਾ ਟੂ ਖੱਬਾ ਠੀਕ
ਗੁਲਾਬੀ ਟੂਸਾ ਓਨਲੀ, ਕੱਲਾ ਖੱਬਾ ਗੁਲਾਬੀ ਟੂਸਾ। ਸਾਹਮਣੇ ਵੀ ਨਿਕਲ ਸਕਦਾ ਵਧਗਾ, ਚਮਕਦੀ ਹੈ ਕਿ ਨਹੀਂ?
ਨਿਕਲ ਰਿਹਾ ਬਾਲੀ।
ਤੇ ਹੋਰ ਕਿਹੜਾ ਰਹੇਗਾ ਹਜੇ ਕਾਫੀ ਉਹ ਦਿਖਾਉਣਾ ਦਿਖਾਉਣਾ ਇਹ ਥੋੜਾ ਗਾਇਬ ਦੇ ਦੇ ਤਾਂ ਪੜੂੰਗਾ ਆਪਣੇ ਵਾਲਾ ਚੱਕ ਕੇ ਬਣਾਉਣਾ।
ਝਾਲਰ। ਬਾਹਰ ਨਿਕਲਣਾ। ਓ ਹੋ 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 ਹੋ, ਕੀ ਬਾਤ ਹੈ, ਕੀ ਬਾਤ।
ਚੱਲ ਹੁਣ ਹੁਣ ਵਿਖਾ।
ਲਓ ਜੀ।
ਆ ਇਹਦੇ ਰੰਗ ਸਭ ਤੋਂ ਘੈਂਟ ਲੱਗਿਆ, ਹਰੀ ਬਗਲ ਗੁਲਾਬ, ਹਰੀ ਬਗਲ ਗੁਲਾਬੀ ਝਾਲਰ ਤੇ ਗੁਲਾਬੀ ਟੌਰੀ, ਸਹੀ ਹੈ?
ਹੂੰ, ਸਹੀ ਹੈ ਜੀ। ਸੱਜੀ ਹਰੀ ਬਗਲ।
ਤੇ ਹਾਂ, ਤੇ ਹੋਰ ਦਿਖਾ ਦਿੰਦਾ ਨੂੰ ਚੱਕ ਕੇ ਕਦੀ ਹਰ ਜਾਮਾ ਛੇ ਸੱਤ ਮਾਰੂ ਮੁੱਕੀਆਂ ਤਾਂ ਹੁਣ ਤੇ ਤੇਰੇ।
ਹਰੀ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਜਰਾਂਦ ਨਾਲ ਉਹ ਆ ਗਈ ਜੀ।
ਲਓ ਜੀ, ਇਹਦੀ ਕਰਤੀ ਸੀ ਸੱਜੀ ਗੁਲਾਬੀ ਬਗਲ।
ਸੱਜੀ ਗੁਲਾਬੀ ਬਗਲ।
ਓਕੇ, ਇੱਕ ਮਿੰਟ, ਇੱਕ ਇਹ ਰੱਤੀ ਫਿਰਦੀ ਹੈ ਯਾਰ, ਉਹ ਰਹਿ ਗਈ।
ਵਾਹ ਜੀ ਵਾਹ। ਦੋਨੇ ਹਰੇ ਟੂਸੇ।
ਦੋਵੇਂ ਗੁਲਾਬੀ ਟੂਸੇ ਵਿਖਾ ਦੇ ਆਪਾਂ।
ਹਰੇ।
ਹਾਂ, ਉਹ ਵੀ ਦਿਖਾਉਣੇ ਆ। ਇੱਕ ਆਹ ਬਈ ਆਪਣੀ ਰੱਤੀ ਰੱਤੀ ਤੇ ਇਹਦੀ ਕਰਤੀ ਖੱਬੀ ਗੁਲਾਬੀ ਬਗਲ।
ਰੱਤੀ। ਹੂੰ, ਓਕੇ ਜੀ।
ਓਕੇ ਇੱਕ ਰਹਿ ਗਈ ਨਾ, ਦੋਵੇਂ ਹਰੇ ਟੂਸੇ ਹਨਾ, ਤਾਂ ਆ ਬੈਠੀ ਹੈ, ਆ ਨਹੀਂ ਹੈ। ਲਓ ਜੀ, ਇੱਕ ਇਹ ਹਰਾ ਟੂਸਾ ਐਂਡ ਹਰਾ ਟੂਸਾ, ਡਬਲ ਹਰਾ ਟੂਸਾ ਬਾਬਿਓ, ਤੇ ਬਸ ਇਹੀ ਕਬੂਤਰਾਂ ਦਾ ਰੰਗ ਲਾਇਆ ਬਈ ਕੁਛ ਇੱਕ ਦੋ ਇੱਕ।
ਤੇ ਹਰਾ ਟੂਸਾ ਡਬਲ ਹਰਾ ਟੂਸਾ।
ਹਾਂ ਬਈ, ਆ ਬਈ ਸੱਚ ਇੱਕ ਇਹਦੀ ਕੀਤਾ ਰੰਗ, ਇਹਦੀ ਵੀ ਖੱਬੀ ਗੁਲਾਬੀ ਬਗਲ ਕਰਤੀ ਕਬੂਤਰੀ ਦੇ ਆਪਾਂ, ਸਹੀ ਹੈ?
ਠੀਕ ਹੈ। ਹਾਂ, ਰੀਨਿਊ ਕਿਹਦਾ ਕੀਤਾ?
ਤੇ ਇੱਕ ਰੀਨਿਊ ਇਹਦਾ ਕੀਤਾ ਹੈ।
ਰੀਨਿਊ ਆ ਸਾਹਮਣੇ
ਬਾ ਯਾਰ ਗੁਲਾਬੀ ਟੂਸਾ ਟੋਰੀ ਇੱਕ ਤਾਂ ਨਵਾਂ ਵਾਲਾ ਕਰਤਾ ਸੀਗਾ ਜੀ, ਹੁਣ ਫੜਦੇ ਹੀ ਨਹੀਂ ਐ।
ਤੇ ਇੱਕ ਬਾ ਕਾਂਤ ਵਾਲੀ ਤੇ ਕਰਤਾ,
ਇੱਕ ਕਾਂਤ ਹਰੀ ਕਰਤੀ ਬਸ, ਆਹੀ ਰੰਗ ਸੀਗਾ ਇੰਨੀ ਮੇਰੀ ਬਾਤ ਮੇਰਾ।
ਬਸ ਰੀਨਿਊ ਕਰਤੀ ਬਸ।
ਲਓ ਬਾਬਿਓ, ਤੇ ਜਿਹੜੀਆਂ ਤਿੰਨੇ ਕਬੂਤਰੀਆਂ ਵੀ ਛੱਡਣ ਵਾਲੀਆਂ ਸੀਗੀਆਂ, ਕੱਲ ਨੂੰ ਡਾਉਣੀਆਂ, ਉਹ ਚੱਕ ਕੇ ਆਪਾਂ ਪਾ ਜਾਂਦੀਆਂ ਉਹ ਸਾਹਮਣੇ ਪਿੰਜਰੇ 'ਚ। ਤੇ ਆਹ ਫਿਰ ਦੂਜਾ ਕਬੂਤਰ ਤੁਹਾਨੂੰ ਪਤਾ ਰੰਗ ਰੂੰਗ ਲਾਇਆ ਸੀਗਾ ਹਨਾ, ਇਹਨੇ ਭੁੱਖਾਂ ਯਾਰ ਵਿਚਾਰੀਆਂ, ਤੇ ਇਹਨਾਂ ਨੂੰ ਦਾਣੇ ਰੱਖ ਦਈਏ। ਆਇਓ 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 ਖੰਡੋ ਖਾ ਲਓ। ਲਓ ਜੀ, ਜਿਹੜੇ ਦੋ ਕਬੂਤਰ ਬਾਹਰ ਰਹਿ ਗਏ ਸੀਗੇ ਤੇ ਉਹ ਵੀ ਛਤਰੀ ਤੇ ਆ ਗਏ। ਛਤਰੀ ਤੇ ਕੀ ਇੱਕ ਤਾਂ ਅੰਦਰ ਹੀ ਆਇਆ ਖੁੱਡੇ ਤੇ ਟੂਸਿਆਂ ਵਾਲਾ ਤਾਂ ਆ ਗਿਆ, ਆ ਬੈਠਾ, ਤੇ ਦੂਜੀ ਬਸ ਆ ਜੂਗੀ। ਲੈ ਹੁਣ ਪਾਸੇ ਹੋ ਜਾਂਦੇ, ਤੁਹਾਡੇ ਸਾਹਮਣੇ ਦਿਖਾਉਂਦੇ ਲਾਈਵ ਟੈਲੀਕਾਸਟ ਕਰ ਦਿੰਦੇ ਕੰਮ। ਲੈ ਆਏ ਨਹੀਂ ਛਤਰੀ ਟੇਢੀ ਕਰਨੀ ਪਊ ਮੈਨੂੰ। ਲਓ ਜੀ, ਤੇ ਇੱਧਰ ਪਾਣੀ ਪਿਆ ਦੇ ਇਹਨਾਂ ਦੋਵਾਂ ਨੂੰ। ਆਇਆ ਓਏ, ਬਸ ਬਹੁਤ ਹੈ, ਤੂੰ ਵੀ ਪੀ ਲਾ। ਆ ਉੱਡ ਕੇ ਤਾਂ ਬਹੁਤੇ ਕਬੂਤਰੀ ਬੈਠ ਪਾਸੇ ਬੈਠਣਾ ਕੰਮ ਇਹ ਮਾੜਾ ਹੋ ਚਗਲ ਭੈਣ ਨੂੰ ਫਰਕ ਹੀ ਕੋਈ ਨਹੀਂ ਪੈਂਦਾ ਮੇਰੇ ਸਾਲੇ ਨੂੰ। ਤੇ ਇੱਧਰ ਰੱਖ ਦਈਏ ਵੱਡੇ ਕਬੂਤਰਾਂ ਨੂੰ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ ਖੰਡੋ। ਲਓ ਜੀ, ਇੱਧਰ ਵਾਟਰ ਪਾਤਾ ਕਬੂਤਰਾਂ ਨੂੰ ਵੀ ਤੇ ਉਧਰ ਕਬੂਤਰਾਂ ਨੂੰ ਵੀ ਪਾਤਾ ਬਈ ਹਨਾ, ਕਲੀਅਰ ਹੈ ਕੰਮ। ਬਾਕੀ ਖੁੱਡੇ ਖਾਡੇ ਜੇ ਵੀ ਸਾਫ਼ ਕਰਨ ਵਾਲੇ ਹੋਏ ਪਏ ਹਨਾ ਬਾਬੇ, ਇਹ ਵੀ ਕੋਈ ਚੱਕਰ ਨਹੀਂ, ਕਰਾਂਗੇ ਪਹਿਲੇ ਟਾਈਮ। ਕਿਰਾਂ ਅੱਜ ਦੀ ਘੜੀ ਕੰਮ ਕਲੀਅਰ ਹੈ ਤੇ ਇਹਨਾਂ ਨੂੰ ਜਿੰਦੇ ਕੁੰਡੇ ਲਾ ਦਈਏ ਆਪਾਂ। ਲੈ ਬਈ ਪਾ ਮੁੰਡੇ ਇੱਕ ਇੱਕ ਚਮਚਾ ਸਿੱਟ ਦੇ ਵੱਤ ਜੇ ਦਾ ਕਰਕੇ।
ਇਲੈਕਸ਼ਨ ਆ ਕਿ ਹੋਰ ਕੋਈ
ਨਹੀਂ, ਟੈਟਰਾਸਾਈਕਲਿਨ ਹੈ, ਹਾਂ ਸਹੀ ਹੈ ਜਮਾਂ, ਵਾਧੂ ਇਹਨਾਂ ਤਾਂ।
ਉਹ ਨਾਲ ਸਹੀ ਹੈ।
ਲੈਕਸਨ ਦੂਜਾ ਹੁੰਦਾ। ਲਓ ਮਹਾ ਪਾ ਦਈਏ ਬਾਬੇ, ਬਹੁਤ ਟਾਈਮ ਹੋ ਗਿਆ ਵੀ ਪਾਇਆ ਨਹੀਂ ਟੈਟਰਾਸਾਈਕਲਿਨ, ਇੰਨੇ ਨਾਲ ਮਾੜੇ ਸੈੱਟ ਰਹਿੰਦੇ ਆ ਜਾਨਵਰ।
ਓਕੇ।
ਓਕੇ। ਲਓ ਜੀ, ਪਾਤਾ ਵਾਟਰ ਕਬੂਤਰਾਂ ਨੂੰ ਵੀ ਤੇ ਕਬੂਤਰੀਆਂ ਨੂੰ ਵੀ, ਆਉਂਦੀਆਂ ਪੀਣ ਭੱਜ ਭੱਜ ਕੇ ਕਹਿੰਦੇ ਮੇਰੇ ਵੀਰੋ। ਹਾਂਜੀ ਬਾਬਿਓ, ਤੇ ਇਧਰ ਬੈਠਕ ਵਾਲੇ ਕਬੂਤਰਾਂ ਵਾਸਤੇ ਬਈ ਆਪਾਂ ਰੱਖਤਾ ਹਨਾ ਕੁੱਜਾ, ਮਤਲਬ ਵੱਡਾ ਇਹ ਮੱਟੀ ਜੀ ਸੀ ਤੇ ਵੱਢ ਕੇ ਬਣਾਇਆ ਹੈਗਾ, ਕਿਉਂ ਗਰਮੀ ਆ ਗਈ ਹੁਣ ਪੀਪਾਂ 'ਚ ਤਾਂ ਪਾਣੀ ਤਪ ਜਾਂਦਾ ਹਨਾ, ਇੰਨਾ ਵੀ ਨਹੀਂ ਤਪਦਾ ਪਰ ਇਹਨਾਂ 'ਚ ਪਾਣੀ ਠੰਡਾ ਰਿਹਾ ਕਰੂਗਾ ਹਨਾ। ਇਹ ਪੁਰਾਣਾ ਪਿਆ ਸੀ ਆਪਣੇ ਕੋਲੇ, ਇਹਨਾਂ ਦਾ ਹੱਲ ਤਾਂ ਇੱਦਾਂ ਕਰ, ਤੇ ਦੂਜੇ ਖੁੱਡਿਆਂ ਵਾਸਤੇ ਆਪਾਂ ਨੂੰ ਨਵੇਂ ਲਿਆਉਣੇ ਪੈਣਗੇ। ਹਾਂਜੀ ਬਾਬਿਓ, ਉੱਠੀਏ ਤੇ ਰਹਿੰਦੇ ਕੰਮ ਧੰਦੇ ਨਿਬੇੜੀਏ। ਸ਼ੱਕਰ ਕੀ ਆ ਵੀ ਲਾਈਟ ਜਾਵੜੀ ਸੀ ਲਾਈਟ, ਤੇ ਇਹਨਾਂ ਨੂੰ ਵੀ ਪਾ ਦੇ ਸੀ ਦਾਣੇ, ਇਹਨੂੰ ਵੀ ਪਾ ਦੇ ਜਿਹੜੇ ਛਤਰੀ ਤੇ ਬੰਨ੍ਹਦੇ ਹੁੰਦੇ ਆ। ਕੱਲੀ ਕੱਚ ਕੰਦ ਵਾਲੀ ਕਬੂਤਰੀ ਰਹਿ ਗਈ ਸੀਗੀ ਯਾਰ, ਤੇ ਇਹਦੇ ਬਦਾਮ ਕੱਟ ਕੇ ਰੱਖੇ ਪਏ ਆ ਇੱਕ ਉਧਰ ਉਹ ਪਏ। ਲਓ ਜੀ, ਰੱਖ ਦੇ ਕਬੂਤਰੀ ਨੂੰ ਬਦਾਮ। ਆਇਆ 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 ਬੱਤ ਕਾਲਾ। ਤੇ ਜਦੋਂ ਇਹਨੇ ਬਦਾਮ ਖਾ ਲਏ ਵੀ ਉਦੋਂ ਉਦੀ ਰੱਖ ਦਿਆਂਗੇ ਉਹਨੂੰ ਦਾਣੇ, ਦਾਣਿਆਂ ਤੋਂ ਬਾਅਦ ਫਿਰ ਆ ਸਾਰਿਆਂ ਨੂੰ ਛੱਡ ਦਿਆਂਗੇ ਖੁੱਡੇ 'ਚ ਆਪਾਂ। ਓਕੇ, ਤੇ ਵਲੌਗ ਦੀ ਕਰਦੀ ਐਂਡਿੰਗ ਹੋਈ ਹਨਾ, ਬਸ ਠੀਕ ਆ। ਤੇ ਵੈਸੇ ਯਾਰ ਦੋ ਨੂੰ ਬਾਜੀ ਛੱਡਣੀ ਸੀਗੀ ਆਪਾਂ ਹਨਾ, ਪਰ ਅੱਜ ਮਤਲਬ ਦਿਨ ਬਹੁਤ ਵਧੀਆ ਲੱਗਾ, ਉਨਤਾਲੀ ਚਾਲੀ ਡਿਗਰੀ ਟੈਂਪਰੇਚਰ ਗਿਆ, ਤੇ ਆਹ ਹੁਣ ਫੇਰ ਇੰਨੀ ਜ਼ਿਆਦਾ ਠੰਡੀ ਹਵਾ ਤੇ ਬੱਦਲ ਬਣਿਆ ਪਿਆ ਵੀ ਜੇ ਮੀਂਹ ਆ ਗਿਆ ਹਨਾ ਫੇਰ ਸਾਰਾ ਕੁਝ ਥੱਲੇ ਆ ਜਾਣਾ ਵੀ ਟੈਂਪਰੇਚਰ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਹੁਣ ਜਿੱਦਾਂ ਹੈਗਾ ਬਈ ਹਨਾ ਨੇਚਰ ਐਨਵਾਇਰਮੈਂਟ ਉਦਾਂ ਹੀ ਚੱਲੂਗਾ, ਫਿਰ ਆਪਣੇ ਕੁਝ ਸੋਚਣ ਨਾਲ ਜਾਂ ਕਹਿਣ ਨਾਲ ਤਾਂ ਬਈ ਕੁਝ ਬਦਲ ਨਹੀਂ ਲੱਗਿਆ ਕਿ ਨਹੀਂ। ਤੇ ਠੀਕ ਹੈ ਚਲੋ, ਆਪਾਂ ਕਿਹੜਾ ਇਕੱਲੇ ਆ, ਫਿਰ ਸਾਰੇ ਭਰਾਵਾਂ ਦੀ ਆਹ ਕੁਛ ਚੱਲੀ ਜਾਂਦਾ।
ਤੇ ਵੈਸੇ ਹਨਾ ਮੰਨ ਕੇ ਚੱਲੋ ਕਬੂਤਰ ਤੁਹਾਨੂੰ ਪਤਾ ਵੀ ਆਪਣੇ ਕੋਲੇ ਵੀ ਕਿਸ ਟਾਈਪ ਦੇ ਕਬੂਤਰ ਹੈ, ਉਸ ਹਿਸਾਬ ਤੇ ਮੇਰੀ ਰਾਇ ਸੀ ਆਪਾਂ ਖਾੜੀ ਜਾ ਕੇ ਬਾਜ਼ੀਆਂ ਨਾ ਛੱਡ ਗਏ, ਪਰ ਸਾਲਾ ਰਿਹਾ ਜਾ ਨਹੀਂ ਆਉਂਦਾ ਬੇਇੱਜ਼ਤੀ, ਐਂ ਵੀ ਜੀ ਕਰਦਾ ਚੱਲ ਛੱਡ ਲਿਆ ਕਰਕੇ ਇੱਕ ਅੱਧੀ, ਕੁਛ ਨਹੀਂ ਹੁੰਦਾ ਹਨਾ, ਜੀ ਆ ਲੱਗ ਰਹਿੰਦਾ ਨੇ ਨਾਲ। ਤੇ ਠੀਕ ਆ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ।